ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਪਹਿਲਾਂ ਵੀ ਸਿਹਰਦਾਂ ਗੱਲ ਕਰ ਰਹੇ ਆਂ ਤੇ ਹੋਰ ਵੀ ਕੋਈ ਪੋਜੀਟਿਵ ਹੀ ਤੁਹਾਨੂੰ ਰਿਜ਼ਲਟ ਦਵਾਂਗੇ ਤੇ ਕਰ ਰਹੇ ਆਂ ਹੀ ਬੇਨਤੀ ਕਰਕੇ ਆਂ ਕਿ ਤੁਸੀਂ ਉਹ ਇੱਥੇ ਗੰਭੀਰਤਾ ਦੇ ਨਾਲ ਚੱਲੋ ਉਹ ਸਰਗਾ ਦੀ ਤਬੀਅਤ ਵੀ ਖਰਾਬ ਹੋਈ ਜਿਨ੍ਹਾਂ ਨੇ ਮੈਡੀਕਲ ਕਰਵਾਇਆ ਉਹਨਾਂ ਦਾ ਸਾਨੂੰ ਇੰਨਾ ਹੀ ਪਤਾ ਲੱਗਾ ਜੇ ਹੁਣ ਜਾ ਕੇ ਪਤਾ ਲੱਗੇਗਾ ਦੁਬਾਰਾ ਫੋਨ ਆਉਂਦਾ ਵੀ ਕੀ ਦੱਸਦੇ ਹੁੰਦਾ ਕਿਵੇਂ ਵੀ ਹੁਣ ਕੀ ਸਥਿਤੀ ਆ ਬਾਕੀ ਠੀਕ ਆ ਗੁਰੂ ਸਾਹਿਬ ਕਿਰਪਾ ਕਰਨਗੇ ਠੀਕ ਹੀ ਹੋਏਗਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਸੇਦਾਰ ਅਕਾਲਤਖਸਰ ਨੂੰ ਮਿਲੇ ਸੀ ਤੇ ਉਹ ਕਹਿੰਦੇ ਸੀ ਅਸੀਂ ਯਤਨ ਜਾਰੀ ਆ ਤੇ ਸਾਨੂੰ ਉਹਨਾਂ ਤੇ ਪੂਰਾ ਭਰੋਸਾ ਵੀ ਉਹ ਚੰਗੇ ਪਾਸੇ ਨੂੰ ਵਧ ਰਹੇ ਆ ਇਸ ਕਰਕੇ ਉਹ ਜਿਹੜੇ ਉਹ ਦੋ ਇਸਨਾਂ ਦੀ ਹਾਲਤ ਜੀ ਜ਼ਿਆਦਾ ਖਰਾਬ ਨਹੀਂ ਉਹ ਸਾਰੇ ਉਹਨਾਂ ਦੇ ਧਿਆਨ ਚ ਹੈਗੇ ਸਾਰੀਆਂ ਗੱਲਾਂ ਹੈਗੀਆਂ ਇਸ ਕਰਕੇ ਉਹ ਕਹਿੰਦੇ ਤੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕੋਈ ਚੰਗਾ ਨਤੀਜਾ ਨਿਕਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ 11 ਮਹੀਨਿਆਂ ਤੋਂ ਭਾਈ ਅਮਰਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਜਿੰਨਾ ਉੱਤੇ ਪੰਜਾਬ ਸਰਕਾਰ ਵੱਲੋਂ NSA ਲਗਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਉਹਨਾਂ ਨੂੰ ਰੱਖਿਆ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ ਔਰ ਸਰਕਾਰ ਵੱਲੋਂ ਜੋ ਜਾਤੀਆਂ ਉੱਥੇ ਜੇਲ੍ਹ ਵਿੱਚ ਬੰਦ ਸਿੰਘਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੀ ਨਿੱਜਤਾ ਜਿਹੜੀ ਹੈ ਉਹਨੂੰ ਦੇਖਿਆ ਜਾ ਰਿਹਾ ਹੈ ਉਹਨਾਂ ਦੇ ਬਾਥਰੂਮਾਂ ਤੱਕ ਵੀ ਜਿਹੜੇ ਕੈਮਰੇ ਜਿਹੜੇ ਸੀਗੇ ਪ੍ਰਸ਼ਾਸਨ ਨੇ ਸਰਕਾਰ ਨੇ ਲਾਉਣ ਦਾ ਗਤਨ ਕੀਤਾ ਜਿਸ ਤੇ ਵਿਰੋਧ ਵੱਜੋਂ ਭਾਈ ਅਮਰਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥ ਨਜ਼ਰਬੰਦ ਸਿੰਘਾ ਵੱਲੋਂ ਪਿਛਲੇ ਕਈ ਦਿਨਾਂ ਤੋਂ ਉੱਥੇ ਪੋਕੜ ਹੜਤਾਲ ਰੱਖੀ ਹੋਈ ਹੈ ਔਰ ਉਹਨਾਂ ਸਿੰਘਾਂ ਦੇ ਪਰਿਵਾਰਾਂ ਵੱਲੋਂ ਸ਼੍ਰੀ ਅਮਰਸਰ ਸਾਹਿਬ ਜੀ ਵਿਖੇ ਪੋਕੜ ਹੜਤਾਲ ਰੱਖੀ ਗਈ ਹੈ ਔਰ ਅੱਜ ਇਹ ਸਾਰੇ ਮਾਮਲੇ ਤੇ ਨਜ਼ਰਸਾਨੀ ਕਰਨ ਵਾਸਤੇ ਕਾਨੂੰਨੀ ਕਾਰਵਾਈ ਕਰਨ ਵਾਸਤੇ ਸਰਕਾਰ ਨਾਲ ਤਾਲਮੇਲ ਕਰਨ ਵਾਸਤੇ ਪਰਿਵਾਰਾਂ ਨਾਲ ਤਾਲਮੇਲ ਕਰਨ ਵਾਸਤੇ ਛੇਜੇ ਕਾਲ ਤੱਕ ਸਹਿਬ ਜੀ ਤੋਂ ਇੱਕ ਕਮੇਟੀ ਨਿਗਤ ਕੀਤੀ ਗਈ ਹੈ ਜਿਸ ਵਿੱਚ ਸਰਦਾਰ ਗੁਰਵਖ ਸਿੰਘ ਜੀ ਖਾਲਸਾ ਜੂਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਜਨਰ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਭਗਵੰਤ ਸਿੰਘ ਜੀ ਸਿਆਲਕਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਾਕਟਰ ਸੋਖਪ੍ਰੀਤ ਸਿੰਘ ਜੀ ਉਦੋਂ ਕੇ ਅਤੇ ਭਾਈ ਰਾਜਨਦੀਪ ਸਿੰਘ ਜੀ ਦਮਦਮੀ ਟਕਸਾਲ ਸੰਗਰਾਵਾਂ ਨੂੰ ਸ਼ਾਮਲ ਕੀਤਾ ਗਿਆ ਹੈ ਔਰ ਇਸ ਸਾਰੀ ਕਮੇਟੀ ਦੇ ਕੋਆਰਡੀਨੇਟਰ ਸਰਦਾਰ ਗੁਰਿੰਦਰ ਸਿੰਘ ਜੀ ਐਡੀਸ਼ਨਲ ਸਖਤਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣਗੇ ਔਰ ਇਸ ਕਮੇਟੀ ਨੂੰ ਲਿਖਿਆ ਗਿਆ ਹੈ ਕਿ ਇਹ ਜਲਦ ਹੀ ਤੁਰੰਤ ਹੀ ਅੱਜ ਜੋ ਸਬ ਕਮੇਟੀ ਇਹਨਾਂ ਮਸਲਿਆਂ ਉੱਤੇ ਬਣਾਈ ਗਈ ਹੈ ਉਹ ਤੁਰੰਤ ਇਹਨਾਂ ਸਾਰੇ ਮਸਲਿਆਂ ਉੱਤੇ ਵਿਚਾਰ ਕਰਨ ਜਿਹੜੀ ਹੈ ਉਹ ਆਰੰਭ ਕਰ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਪਹਿਲੋਂ ਵੀ ਸਿਹਰਦਾਂ ਗੱਲ ਕਰ ਰਹੇ ਹਾਂ ਤੇ ਹੋਰ ਵੀ ਕੋਈ ਪੋਜੀਟਿਵ ਹੀ ਤੁਹਾਨੂੰ ਰਿਜ਼ਲਟ ਦਵਾਂਗੇ ਤੇ ਕਰ ਰਹੇ ਸੀ ਇਹ ਬੇਨਤੀ ਕਰਕੇ ਕਿ ਤੁਸੀਂ ਉਹ ਇੱਥੇ ਗੰਭੀਰਤਾ ਦੇ ਨਾਲ ਸੋਚੋ ਉਹ ਸਰਗਾ ਦੀ ਤਬੀਅਤ ਵੀ ਖਰਾਬ ਹੋਈ ਜਿਨ੍ਹਾਂ ਨੇ ਮੈਡੀਕਲ ਕਰਵਾਇਆ ਉਹਨਾਂ ਦਾ ਸਾਨੂੰ ਇੰਨਾ ਹੀ ਪਤਾ ਲੱਗਾ ਜੇ ਹੁਣ ਜਾ ਕੇ ਪਤਾ ਲੱਗੇਗਾ ਦੁਬਾਰਾ ਫੋਨ ਆਉਂਦਾ ਵੀ ਕੀ ਦੱਸਦੇ ਹੁੰਦਾ ਨੇ ਕਿਵੇਂ ਵੀ ਹੁਣ ਕੀ ਸਥਿਤੀ ਹੈ ਬਾਕੀ ਠੀਕ ਆ ਗੁਰੂ ਸਾਹਿਬ ਕਿਰਪਾ ਕਰਨਗੇ ਠੀਕ ਹੀ ਹੋਏਗਾ